Good morning ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ ਔਰ ਨਵੇਂ ਵਲੌਗ ਦੇ ਵਿੱਚ। ਸੋ ਮੈਂ ਅੱਜ ਇੰਡੀਆਨਾ ਦੇ ਵਿੱਚ, ਗ੍ਰੀਨਵੁੱਡ ਇਲਾਕਾ ਹੈ ਆਪਣਾ, ਤੇ ਇਹ ਬਿਲਕੁਲ ਨਵੀਂ ਕਲੋਨੀ ਬਣੀ ਸਾਰੀ, ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਰਹੇ ਹੋ। ਇੱਥੇ ਇੱਕ ਬਹੁਤ ਹੀ ਖੂਬਸੂਰਤ ਕਲੋਨੀ ਬਣਾ ਰਹੇ ਨੇ। ਘਰ ਦੇਖ ਲਓ ਪਿੱਛੇ, ਯੂ ਐਸ ਏ ਦੇ ਵਿੱਚ ਇੰਡੀਆਨਾ, ਇੰਡੀਆਨਾ ਦੇ ਵਿੱਚ ਇਸ ਟਾਈਮ ਮੈਂ ਖੜਾ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਕਰਾਂਗੇ। ਅੱਜ ਆਪਾਂ ਜਾਵਾਂਗੇ ਸ਼ਿਕਾਗੋ ਏਅਰਪੋਰਟ ਔਰ ਉਸ ਤੋਂ ਬਾਅਦ ਦਾ ਕੀ ਪਲਾਨ ਹੈ ਹਜੇ ਤੱਕ ਕੁਛ ਨਹੀਂ ਪਤਾ, ਕਿਉਂਕਿ ਬਾਰਿਸ਼ ਪਿੱਛੇ ਸ਼ੁਰੂ ਹੋ ਚੁੱਕੀ ਇਸ ਟਾਈਮ, ਤਾਂ ਅੱਜ ਦੇ ਪਲਾਨ ਦਾ ਕੁਛ ਪੱਕਾ ਪਤਾ ਨਹੀਂ ਹੈਗਾ। ਪਰ ਫਿਲਹਾਲ ਅਸੀਂ ਸ਼ਿਕਾਗੋ ਏਅਰਪੋਰਟ ਜਾਵਾਂਗੇ, ਕਿਸੇ ਨੂੰ ਪਿਕਅਪ ਕਰਨਾ ਅੱਜ, ਤੇ ਜੇ ਹੋ ਸਕਿਆ ਤਾਂ ਕੁਛ ਤੁਹਾਨੂੰ ਉੱਥੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਐ ਦੇਖ ਲਓ ਜੀ, ਆਪਣੇ ਪੰਜਾਬੀਆਂ ਨੇ ਘਰ ਬਣਾਏ ਨੇ, ਬਹੁਤ ਸੋਹਣੇ ਘਰ ਨੇ। ਵਿੱਚ ਕੁਛ ਅਮਰੀਕਨ ਲੋਕ ਵੀ ਨੇ, ਪਰ ਆਪਣੇ ਜ਼ਿਆਦਾਤਰ ਪੰਜਾਬੀਆਂ ਦੇ ਘਰ ਨੇ ਇੱਥੇ। ਤਾਂ ਦੇਖ ਕੇ ਬਹੁਤ ਮਜ਼ਾ ਆਉਂਦਾ ਜਦੋਂ ਆਪਣੇ ਇੰਡੀਅਨ, ਆਪਣੇ Punjabi ਭਰਾ ਸਾਰੇ ਮਿਹਨਤਾਂ ਕਰਕੇ, ਤਰੱਕੀਆਂ ਕਰਕੇ ਤੇ ਖੂਬਸੂਰਤ ਇਲਾਕਿਆਂ ਦੇ ਵਿੱਚ ਆ ਕੇ ਰਹਿੰਦੇ ਨੇ। ਮਿਹਨਤ ਵੀ ਬੜੀ ਕਰਨੀ ਪੈਂਦੀ, ਇਹ ਨਹੀਂ ਇੰਨਾ ਆਸਾਨ ਨਹੀਂ ਹੈਗਾ। ਇਹ ਦੇਖੋ ਜੀ, ਮੌਸਮ ਬੜਾ ਵਧੀਆ ਇੱਥੇ, ਇਸ ਟਾਈਮ ਤੀਹ ਡਿਗਰੀ ਟੈਂਪਰੇਚਰ ਹੋਇਆ ਔਰ ਬਾਰਿਸ਼ ਦਾ ਪੂਰਾ ਪੂਰਾ ਚਾਂਸ। ਬੱਦਲ ਗਰਜਣ ਦੀਆਂ ਆਵਾਜ਼ਾਂ ਆ ਰਹੀਆਂ, ਬਿਜਲੀਆਂ ਚਮਕ ਰਹੀਆਂ ਜੀ ਇੱਧਰ ਦੇ। ਇਹ ਚੀਜ਼ ਸਾਡੇ ਯੂਰਪ 'ਚ ਬਹੁਤ ਘੱਟ ਮਿਲਦੀ, ਜਿੱਦਾਂ ਕਿ ਬਿਜਲੀਆਂ ਚਮਕਣੀਆਂ, ਬੱਦਲ ਦੇ ਗਰਜਣਾ ਔਰ ਮੌਸਮ ਇੰਨਾ ਕੁ ਵਧੀਆ ਨਾ ਇੱਥੇ, ਹੋਏ ਹੋਏ ਹੋਏ, ਕਸਮ ਨਾਲ ਮੈਂ ਦੱਸ ਨਹੀਂ ਸਕਦਾ ਤੁਹਾਨੂੰ, ਬਹੁਤ ਮਜ਼ਾ ਆ ਰਿਹਾ। ਗਰਮੀ ਤਾਂ ਹੈ ਹੀ ਨਹੀਂ, ਜੇ ਹੈਗੀ ਹੈ ਤੇ ਉਸ ਤਰ੍ਹਾਂ ਦੀ ਗਰਮੀ ਨਹੀਂ ਹੈਗੀ ਜਿੱਦਾਂ ਦੀ ਆਪਣੇ ਇੰਡੀਆ ਦੇ ਵਿੱਚ ਤਪਸ ਹੁੰਦੀ ਨਾ, ਉਹ ਚੀਜ਼ ਨਹੀਂ ਹੈਗੀ। ਪਰ ਬਹੁਤ ਵਧੀਆ ਅੱਜ ਮੌਸਮ ਬਹੁਤ ਸ਼ਾਨਦਾਰ ਹੈ, ਬਾਰਿਸ਼ ਆਉਣ ਦੇ ਪੂਰੇ ਚਾਂਸ। ਅੱਜ ਦਾ ਦਿਨ ਲੱਗ ਰਿਹਾ ਮੈਨੂੰ ਕਿ ਸ਼ਾਇਦ ਆਪਾਂ ਕੁਛ ਨਹੀਂ ਕਰ ਪਾਵਾਂਗੇ, ਕਿਉਂਕਿ ਐਸੇ ਮੌਸਮ ਦੇ ਵਿੱਚ ਕੀ ਹੋ ਸਕਦਾ। ਕੋਸ਼ਿਸ਼ ਜ਼ਰੂਰ ਕਰਾਂਗੇ ਕਿਧਰੇ ਜਾਣ ਦੀ, ਨਜ਼ਦੀਕ ਕੋਈ ਤੁਹਾਨੂੰ ਚੀਜ਼ ਦਿਖਾਵਾਂਗੇ। ਅੱਜ ਦਿਨ ਖਾਲੀ ਨਹੀਂ ਜਾਣ ਦਿੰਦੇ। ਕੋਈ ਨਵੀਂ ਕਲੋਨੀ ਬਣ ਰਹੀ, ਨਵੇਂ ਘਰ, ਔਰ ਦੱਸ ਰਹੇ ਸੀ ਇੱਥੇ ਭਾਈ ਸਾਹਿਬ ਜਿਨ੍ਹਾਂ ਕੋਲ ਅਸੀਂ ਆਏ ਸੀ ਕਿ ਇੰਨੇ ਜ਼ਿਆਦਾ ਮਹਿੰਗੇ ਘਰ ਨਹੀਂ, ਥੋੜ੍ਹਾ ਜਿਹਾ ਅੱਜ ਕੱਲ੍ਹ ਰੇਟ ਵਧੀਆ ਚੱਲ ਰਿਹਾ ਇਸ ਟਾਈਮ ਇੰਡੀਆਨਾ ਦੇ ਵਿੱਚ, ਕਿਉਂਕਿ ਨਵੀਂ ਕਲੋਨੀ ਹੈ ਔਰ ਕਰੋਨਾ ਤੋਂ ਬਾਅਦ ਥੋੜ੍ਹਾ ਜਿਹਾ ਘਰਾਂ ਦਾ ਇੱਥੇ ਰੇਟਾਂ ਦੇ ਵਿੱਚ ਫਰਕ ਪਿਆ, ਨਹੀਂ ਤੇ ਕਾਫੀ ਮਹਿੰਗੇ ਘਰ ਸੀ ਆਪਣਾ ਟੋਟਲ ਯੂ ਐਸ ਏ ਦੇ ਵਿੱਚ। ਬਾਕੀ ਆ ਜਿਹੜਾ ਤੁਸੀਂ ਘਰ ਦੇਖ ਰਹੇ ਹੋ, ਇਹ ਬਿਲਕੁਲ ਪਿਓਰ ਲੱਕੜ ਦੇ ਨੇ, ਤਾਂ ਇਹਦੇ ਵਿੱਚ ਸੀਮੈਂਟ ਵਾਲੀਆਂ ਕੰਧਾਂ ਜਾਂ ਦੂਜਾ ਸਿਸਟਮ ਨਹੀਂ ਹੈਗਾ, ਬਿਲਕੁਲ ਲੱਕੜ ਲੱਗੀ। ਸ਼ਾਇਦ ਤੁਹਾਨੂੰ ਮੈਂ ਕਿਧਰੇ ਦਿਖਾ ਸਕਾਂ ਕਿ ਕਾਫੀ ਲੋਕਾਂ ਨੂੰ ਪਤਾ ਨਹੀਂ ਹੈਗਾ ਇਸ ਚੀਜ਼ ਦਾ ਕਿ ਸਿਰਫ ਤੇ ਸਿਰਫ ਇੱਥੇ ਲੱਕੜ ਯੂਜ਼ ਕਰਦੇ ਨੇ ਅੰਦਰ ਵਾਲੇ ਪਾਸੇ। ਸ਼ਾਇਦ ਬਾਹਰਲੀਆਂ ਦੀਵਾਰਾਂ ਇਹਨਾਂ ਦੀਆਂ ਪੱਕੀਆਂ ਹੋਣ, ਕੁਛ ਕਹਿ ਨਹੀਂ ਸਕਦਾ, ਪਰ ਜਿੱਥੇ ਤੱਕ ਮੈਂ ਦੇਖਿਆ ਵੀ ਇਹ ਸਾਰੀ ਲੱਕੜ ਹੀ ਲੱਕੜ। ਇਹ ਦੇਖੋ ਸਾਹਮਣੇ ਬਣ ਰਿਹਾ ਘਰ। ਆਹ ਦੇਖ ਲਓ ਜੀ ਸਾਹਮਣੇ ਘਰ ਲੱਕੜੀ ਦੇ ਜਿਵੇਂ ਬਣ ਰਹੇ ਨੇ। ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਸੀ ਵੀ ਇਹ ਘਰ ਸਾਰੇ ਲੱਕੜੀ ਦੇ ਬਣਦੇ ਨੇ। ਔਰ ਆਹ ਸਾਹਮਣੇ ਦੇਖ ਲਓ ਤੁਸੀਂ, ਪੂਰੇ ਦਾ ਪੂਰਾ ਘਰ ਲੱਕੜੀ ਦਾ। ਇਹ ਪੂਰਾ ਇੱਕ ਫਰੇਮ ਤਿਆਰ ਕਰ ਲੈਂਦੇ ਨੇ ਪਹਿਲਾਂ ਲੱਕੜ ਦਾ, ਫਿਰ ਉਹਦੇ ਅੰਦਰ ਲੱਕੜੀ ਦੀਆਂ ਹੀ ਕੰਧਾਂ ਬਣਾਉਂਦੇ ਨੇ ਜਾਂ ਇੱਕ ਹੋਰ ਮਟੀਰੀਅਲ ਯੂਜ਼ ਕਰਦੇ ਨੇ। ਹੋ ਸਕਿਆ ਤਾਂ ਮੈਂ ਤੁਹਾਨੂੰ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਪਰ ਫਿਲਹਾਲ ਤੁਸੀਂ ਦੇਖ ਹੀ ਸਕਦੇ ਹੋ ਮੇਰੇ ਪਿੱਛੇ ਕਿ ਸਾਰਾ ਬਿਲਕੁਲ ਪਿਓਰ ਲੱਕੜ ਦਾ ਘਰ। ਇਹ ਦੇਖੋ। ਸੋ ਤਕਰੀਬਨ ਇਹਨਾਂ ਘਰਾਂ ਦੀ ਜੋ ਕੀਮਤ ਹੈ ਉਹ ਚਾਰ ਤੋਂ ਲੈ ਕੇ ਦਸ ਲੱਖ ਤੱਕ, ਦਸ ਲੱਖ ਡਾਲਰ ਤੱਕ ਦੀ ਹੁੰਦੀ ਹੈ। ਬਾਕੀ ਡਿਪੈਂਡ ਕਰਦਾ ਤੁਹਾਡੇ 'ਤੇ ਤੁਸੀਂ ਕਿੱਦਾਂ ਦਾ ਘਰ ਬਣਵਾਉਣਾ ਚਾਹੁੰਦੇ ਹੋ, ਪਰ ਫਿਲਹਾਲ ਜੋ ਤੁਸੀਂ ਦੇਖ ਰਹੇ ਹੋ ਇਹਨਾਂ ਦੀ ਚਾਰ ਲੱਖ ਪੰਜ ਲੱਖ ਡਾਲਰ ਦੇ ਆਸ-ਪਾਸ ਕੀਮਤ ਹੈ। ਅਮਰੀਕਾ ਦੇ ਮੌਸਮ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਣਾ, ਇੱਥੇ ਕਾਫੀ ਬਰਸਾਤਾਂ ਔਰ ਤੂਫਾਨ ਬੜੇ ਆਉਂਦੇ ਨੇ ਇੱਥੇ, ਟੋਰਨਾਡੋ ਵਗੈਰਾ ਕੁਛ ਇਲਾਕਿਆਂ ਦੇ ਵਿੱਚ ਯੂ ਐਸ ਏ ਦੇ। ਤਾਂ ਦੱਸ ਰਹੇ ਸੀ ਕਿ ਇੱਥੇ ਹਨੇਰੀ ਬੱਦਲ ਬਹੁਤ ਜ਼ਿਆਦਾ ਆਉਂਦਾ ਔਰ ਜਦੋਂ ਆਉਂਦਾ ਤਾਂ ਕਾਫੀ ਜ਼ੋਰਾਂ ਸ਼ੋਰਾਂ ਨਾਲ ਹੀ ਆਉਂਦਾ। ਬਾਕੀ ਇਹਨਾਂ ਨੇ ਪਾਰਕ ਬਣਾਈ ਸ਼ਾਇਦ ਵਿੱਚ, ਉਹ ਸਾਹਮਣੇ ਦੇਖ ਰਹੇ ਤੁਸੀਂ, ਉਹ ਸੈਂਟਰ ਦੇ ਵਿੱਚ ਪਾਣੀ ਖੜਾ ਕੀਤਾ ਇਹਨਾਂ ਨੇ। ਇਹ ਬਣ ਰਿਹਾ ਹਜੇ ਤੱਕ, ਪਾਰਕ ਬਣਾਉਣਗੇ ਇੱਥੇ ਵਧੀਆ। ਲਓ ਜੀ, ਜਿਹੜੀ ਚੀਜ਼ ਦਾ ਡਰ ਸੀ ਉਹੀ ਹੋਇਆ, ਬਾਰਿਸ਼ ਹੋ ਗਈ ਸ਼ੁਰੂ।
ਲਓ ਜੀ, ਸਮਾਨ ਕਰ ਰਹੇ ਆ ਪੈਕ ਔਰ ਨਿਕਲਦੇ ਆਪਾਂ ਹੁਣ ਵੈਸਟ ਲਾਫੀਅਟ ਤੋਂ ਹੁੰਦੇ ਹੋਏ ਸ਼ਿਕਾਗੋ। ਬਾਰਿਸ਼ ਤਾਂ ਦੇਖੋ, ਬਾਰਿਸ਼, ਬਾਰਿਸ਼, ਬਾਰਿਸ਼। ਆਈ ਆਵਾਜ਼ ਬੱਦਲ ਗਰਜਦਿਆਂ ਦੀ। ਟਰੱਕ ਦਾ ਕਿ ਪਤਾ ਨਹੀਂ ਦੂਜੀ ਗੱਡੀ ਦਾ ਉੱਪਰ ਹੀ ਚੜ ਗਈਆਂ ਨੇ ਗੱਡੀਆਂ, ਥੱਲੇ ਡਿੱਗੀ ਗੱਡੀ। ਓਹੋ, ਐਕਸੀਡੈਂਟ ਟਰੱਕ ਦਾ, ਟਰੱਕ
ਉਹ ਟਰੱਕ ਦਾ ਐਕਸੀਡੈਂਟ ਹੋ ਗਿਆ ਸ਼ਾਇਦ।
ਨੁਕਸਾਨ ਹੋਇਆ ਕਿੰਨਾ, ਥੱਲੇ ਡਿੱਗ ਗਿਆ ਟਰੱਕ ਉਹਦੇ ਤੋਂ। ਵਾਹਿਗੁਰੂ ਸੱਚੇ ਪਾਤਸ਼ਾਹ। ਐਂਬੂਲੈਂਸ ਵੀ ਆ ਗਈਆਂ ਨੇ,
ਆ ਗਈ ਐਂਬੂਲੈਂਸ।
ਜਾਮ ਲੱਗ ਗਿਆ ਪਿੱਛੇ।
ਦੇਖਾਂ ਇਹਨਾਂ ਦੀ ਜਿਹੜੀ ਸੜਕ।
ਆਓ ਜੀ ਆਓ, ਆਓ ਜੀ ਆਓ,
ਆਓ।
ਆਓ ਠਾਕੁਰ।
ਸੜਕ ਕ੍ਰੋਸ ਕਰਦੇ ਪਏ ਨੇ।
ਹੂੰ
ਕਿੰਨੇ
ਚਲੋ ਵੀ ਚਲੋ, ਸ਼ਾਬਾਸ਼। ਤੇ ਬਹੁਤ ਲੰਬੀ ਲਾਈਨ ਲੱਗੀ ਪਿੱਛੇ।
ਉਹ
ਨਾ ਵੀ ਨਾ, ਸਾਨੂੰ ਜਾਣ ਦਿਓ ਹੁਣ, ਲੇਟ ਹੁੰਦੇ ਪਏ।
ਇਹ ਨੂੰ ਲੀਡ ਕਰਨ ਲੱਗੇ ਨੇ।
ਹੂੰ ਮੁੜ ਗਏ ਨੇ ਪਿੱਛੇ,
ਹਮ।
ਇੱਧਰ ਜਾ ਰਹੇ ਨੇ, ਦੇਖੋ।
ਰੋਟੀ ਖਾਣ।
ਲਓ ਜੀ, ਇੱਕ ਚੀਜ਼ ਤੁਹਾਨੂੰ ਦਿਖਾ ਦਈਏ ਅੱਜ। ਪੱਖੇ ਤੇ ਬੜੇ ਦੇਖੇ ਹੋਣੇ ਨੇ ਤੁਸੀਂ ਦੁਨੀਆ 'ਚ, ਪਰ ਇਹਦੇ ਨਾਲ ਦਾ ਪੱਖਾ ਨਹੀਂ ਦੇਖਿਆ ਹੋਣਾ ਤੁਸੀਂ। ਇਹ ਘੱਟੋ ਘੱਟ ਨਹੀਂ ਤੇ ਦਸ ਮੀਟਰ ਦੀ ਲੰਬਾਈ ਹੋਣੀ ਇਹਦੀ ਖੰਭਾਂ ਦੀ, ਦਸ ਤੋਂ ਵੀ ਜ਼ਿਆਦਾ ਹੋ ਸਕਦੀ। ਲਓ ਜੀ, ਅੱਜ ਦੇਖੋ ਆਪਣੇ Punjabi ਵੀਰ ਦਾ ਇੱਕ ਲਿਕਵਰ ਸਟੋਰ ਹੈ ਤੇ ਮਾਈਂਡ ਨਾ ਕਰਨਾ, ਆਪਾਂ ਵੈਸੇ ਵੀਡੀਓ ਬਣਾਉਣ ਦਾ ਮਕਸਦ ਹੁੰਦਾ ਹਰ ਚੀਜ਼ ਨੂੰ ਦਿਖਾਉਣਾ ਨਾ। ਮੈਂ ਕਿਸੇ ਗਲਤ ਚੀਜ਼ ਨੂੰ ਪ੍ਰਮੋਟ ਨਹੀਂ ਕਰਦਾ ਹੈਗਾ, ਤੁਹਾਨੂੰ ਪਤਾ ਹੀ। ਤੇ ਦੇਖਦੇ ਹਾਂ ਵੀ ਆਪਣੇ ਬੰਦਿਆਂ ਨੇ ਕਿੱਦਾਂ ਦੇ ਸਟੋਰ ਬਣਾਏ ਨੇ ਔਰ ਕਿੱਦਾਂ ਦਾ ਹੈ ਨਾ ਅੰਦਰ।
ਲਓ ਜੀ, ਦੇਖੋ ਸਟੋਰ, ਇੱਥੇ ਸਿਰਫ ਲਿਕੁਅਰ ਮਿਲਦੀ। ਇੱਦਾਂ ਲੱਗ ਰਿਹਾ ਜਿੱਦਾਂ ਦੁਨੀਆ ਦੀ ਸਾਰੀ ਲਿਕੁਅਰ ਇਹਨਾਂ ਨੇ ਚੱਕ ਲਿਆਂਦੀ। ਓ ਮਾਈ ਗॉड, ਇੰਨੀ ਵੈਰਾਈਟੀ ਹਰ ਚੀਜ਼ ਦੀ ਆ। ਦੇਖੋ ਇੱਧਰ ਔਰ ਇੱਧਰ। ਹਮ ਇਹ ਜਿੱਦਾਂ ਲਿਖ ਕੇ ਲਾਇਆ ਇਹਨਾਂ ਨੇ ਇੱਥੇ ਕਿਹੜੀ ਕਿਹੜੀ ਵੈਰਾਈਟੀ ਰਮ ਹੈ, ਜਿੱਦਾਂ ਵੋਦਕਾ, ਉਹਦੀ ਅਲੱਗ-ਅਲੱਗ ਅਮ, ਬਣਾਏ ਨੇ ਸਟਾਲ। ਇੱਧਰ ਸਾਰੀਆਂ ਬੀਰਾਂ ਲੱਗੀਆਂ ਨੇ। ਮੈਂ ਦੇਖੋ ਜੀ।
ਜਿਹੜੀਆਂ ਨੇ ਨਾ ਸਾਰੀਆਂ ਅੰਦਰ ਰੱਖੀਆਂ।
ਅੱਛਾ, ਇਹ ਜਿਹੜੀ ਇਹ ਕਿੱਦਾਂ ਇੱਕ ਲੀਟਰ ਤੋਂ ਵੀ ਜ਼ਿਆਦਾ ਉੱਪਰ ਦੀ ਹੈ ਨਾ? ਠੀਕ ਹੈ।
ਕਿਹੜੀ ਆ?
ਡਿਜ਼ਾਈਨ ਹੈ।
ਹੂੰ ਰੂਸੀਆਂ ਦੀਆਂ ਦੁਕਾਨਾਂ ਵੀ ਪਿਸਤੌਲ, ਗੰਨ, ਕੀ ਲੈਣਾ?
ਅੱਛਾ ਜੀ।
ਹਾਂਜੀ, ਸ਼ੂਜ਼ ਨਹੀਂ ਹੁੰਦੇ, ਲੇਡੀ ਸ਼ੂਜ਼।
ਹੂੰ, ਜੁੱਤੀ
ਨਾਲੇ ਇੰਨਾ ਬ੍ਰਾਂਡ ਰੱਖ ਮਾੜਾ ਮੋਟਾ ਸਟੋਰ ਸਟੋਰ ਰੱਖ।
ਲਾਈਨ ਫਲਸ਼ ਗ੍ਰਾਟਿਸ। ਦੇਖ ਲਓ, ਸਿਰਫ ਤੇ ਸਿਰਫ ਟਕੀਲੇ ਦੀ line ਲੱਗੀ ਹੈ।
Das geht auch um. Wodka, rum,
ਇੰਨੇ ਤਰ੍ਹਾਂ ਦਾ ਟਕੀਲਾ ਹੁੰਦਾ।
Gin? Gin?
ਔਰ ਇੱਧਰ ਸਾਰਾ ਵੋਦਕਾ। ਆਹ ਆਹ ਦੇਖੋ ਵੋਦਕੇ ਦੀ ਪਾਈਨਐਪਲ, ਪਾਈਨਐਪਲ ਬਣਿਆ।
ਹੈਂ? ਪਾਈਨਐਪਲ।
ਇਹ ਸਾਰੇ ਨੇ ਉਹਦੇ ਇਹ ਇਹ ਹੈਗੀਆਂ ਨੇ ਫਲੇਵਰ ਡਰਿੰਕ।
ਵਿੱਚ ਅਨਾਨਾਸ ਪਾਇਆ, ਬਨਾਨਾ ਦਾ ਵੀ ਹੈਗਾ, ਮੈਂਗੋ ਦਾ ਤੇ ਖੀਰੇ, ਕੋਕੋਨਟ।
ਹੋਰ ਚਲੋ।
Oh, ein Punkt.
ਚੱਲ ਹੁਣ ਪ੍ਰੈਕਟਿਸ ਤੇਰੀ ਖਤਮ, ਹੁਣ ਸਟਾਰਟ। ਹੁਣ ਹਵਾ ਆ ਗਈ, ਹੁਣ ਬਾਲ ਤੇ ਜਾਣਾ। Two out of uh, seven.
Last try.
So you're se- he's the second place. ਚਲੋ।
ਬਾਪੂ ਨੇ ਨਹੀਂ, ਤੁਸੀਂ ਨਹੀਂ ਕਰਨਾ।
ਪਾਪਾ ਜੀ ਬੜੇ ਵਧੀਆ ਪੈਂਦੇ ਆ।
Ein, nein.
ਸਾਰੇ।
Ich mache ja schräg.
ਤਿੰਨ ਤਿੰਨ ਟਾਇਰਾਂ ਵਾਲੀਆਂ।
ਮੋਟਰਸਾਈਕਲਾਂ ਦੇ ਬਣਾਏ ਨੇ।
ਹੂੰ।
ਵਾਹ ਜੀ ਵਾਹ।
ਸਾਰੇ ਦੋ ਬੰਦੇ ਬੈਠੇ ਜੀ।
ਅੱਛਾ, ਇੱਥੇ ਉਹ ਇੱਕ ਰੋਬੋ।
ਸੋ ਇਹ ਹੈਗੀ ਜੀ ਪਿੰਡਾਂ ਦੀ ਬੱਸ। ਕੁਛ ਇੱਦਾਂ ਦੀਆਂ ਬੱਸਾਂ ਆਉਂਦੀਆਂ ਪਿੰਡਾਂ ਦੇ ਵਿੱਚ। ਜੀ ਐਮ ਸੀ ਦਾ ਟਰੱਕ ਕੰਸਟਰਕਸ਼ਨ ਵਾਸਤੇ ਯੂਜ਼ ਕਰਦੇ ਨੇ ਔਰ ਇਹ ਕੰਮ ਲੱਗੇ ਸੀ ਘਰ। ਕਿਆ ਇਹਨਾਂ ਨੇ ਟਰੱਕ ਬਣਾਇਆ ਮੈਟਾਲਿਕ। ਸੋ ਜੀ ਇੱਕ ਸਟੋਰ ਤੇ ਆਪਾਂ ਆਏ ਸੀ ਤੇ ਇੱਥੇ ਆਪਾਂ ਪ੍ਰਾਈਸ ਦੇਖ ਰਹੇ ਹਾਂ। ਇੱਥੇ ਸੱਤਰ ਪਰਸੈਂਟ ਡਿਸਕਾਊਂਟ ਕੱਪੜਿਆਂ ਦੇ ਉੱਤੇ, ਤੇ ਕੁਝ ਕੱਪੜੇ ਅਸੀਂ ਚੈੱਕ ਕੀਤੇ ਨੇ ਔਰ ਲਿੱਤੇ ਵੀ ਨੇ। ਬ੍ਰਾਂਡਡ ਕੱਪੜਿਆਂ ਤੇ ਸੱਤਰ ਪਰਸੈਂਟ ਡਿਸਕਾਊਂਟ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇੱਥੇ ਅੰਡਰ ਆਰਮਰ ਦਾ ਇਹ ਹੈਗਾ ਸੀ ਪਹਿਲਾਂ ਨੱਬੇ ਡਾਲਰ ਦਾ ਤੇ ਸੱਠ ਪਰਸੈਂਟ ਆਫ ਕਰਕੇ ਇਹਨਾਂ ਨੇ ਦਿੱਤਾ ਹੈ ਛੱਤੀ। ਔਰ ਇੱਧਰ ਕੋਲੰਬੀਆ, ਇਹਦਾ ਵੀ ਪੈਂਹਠ ਤੋਂ ਕੱਟ ਕੇ ਬਤਾਲੀ। ਮਤਲਬ ਕਿ ਕਾਫੀ ਜੋ ਬ੍ਰਾਂਡਡ ਕੱਪੜੇ ਨੇ, ਉਹਨਾਂ ਤੇ ਡਿਸਕਾਊਂਟ ਮਿਲ ਜਾਂਦਾ ਇੱਥੇ। ਜੇ ਕਿਸੇ ਨੇ ਮਾਰਕੀਟ ਦੇ ਬਾਰੇ ਜਾਣਨਾ ਹੋਵੇ ਤਾਂ ਮੈਂ ਇਹਨੂੰ ਡਿਸਕ੍ਰਿਪਸ਼ਨ 'ਚ ਮੈਂਸ਼ਨ ਕਰ ਦਾਂਗਾ। ਇਹ ਜਸਟ ਤੁਹਾਡੀ ਨੌਲੇਜ ਵਾਸਤੇ ਆ, ਜ਼ਰੂਰੀ ਨਹੀਂ ਵੀ ਤੁਸੀਂ ਇੱਥੋਂ ਚੀਪ ਹੀ ਲੈਣੇ ਨੇ। ਜਿੱਦਾਂ ਕਿ ਐਡੀਡਾਸ ਦਾ ਹੋ ਗਿਆ ਇੱਥੇ, ਇਹ ਵੀ ਸੱਠ ਯੂਰੋ ਤੋਂ ਕੱਟ ਕੇ ਤੇਤੀ ਦਾ ਲੱਗਾ। ਰੈਂਗਲਰ ਦੀ ਜੀਨਸ ਗਿਆਰਾਂ ਬਾਰਾਂ ਡਾਲਰ ਦੀ। ਇਹ ਮਾਰਕੀਟ ਦਾ ਇਹ ਨਾਮ ਹੈਗਾ ਕੋਲ ਕੋਲਸ। ਤਾਂ ਤਕਰੀਬਨ ਇੱਥੇ ਵਧੀਆ ਕੱਪੜੇ ਮਿਲ ਜਾਂਦੇ ਨੇ। ਸੋ ਜੀ ਇਹ ਹੈਗੀ ਸੀ ਇੱਥੇ ਮਾਰਕੀਟ।
ਐਵੇਂ ਮੱਛਰਦਾਨੀ ਲਾਈ।
ਹੂੰ ਨੈਟ ਲਾਇਆ।
ਲੋ- ਲੋਹੇ ਦਾ ਲੋਹੇ ਦਾ ਲੱਗਦਾ ਨਹੀਂ, ਪਲਾਸਟਿਕ ਦਾ ਨੈਟ।
ਪਲਾਸਟਿਕ ਦੀ ਬਹੁਤ ਵਧੀਆ ਚੀਜ਼ ਹੈ, ਬਾਰਾਂ ਹਜ਼ਾਰ ਡਾਲਰ ਦੀ।
ਕਿੰਨੇ ਦੀ?
ਬਾਰਾਂ ਹਜ਼ਾਰ ਦੀ।
ਇਹ ਜਿਹੜਾ ਹੁਣ ਜ- ਅਹ ਲਵਾਇਆ ਉਹਨਾਂ ਨੇ ਉਹ ਚੀਜ਼ ਹੈ।
ਹਾਂ, ਬਹੁਤ ਸੋਹਣੀ ਚੀਜ਼ ਹੈ ਗਾਰਡਨ 'ਚ ਰੱਖਣ ਵਾਸਤੇ।
ਇੱਕ ਇਹ ਦੇਖੋ ਇੱਧਰ, ਇਹ ਸੇਮ ਇਹੀ ਲੱਕੜ ਯੂਜ਼ ਕਰਦੇ ਨੇ ਘਰਾਂ ਦੇ ਵਿੱਚ ਵੀ। ਐਦਾਂ ਘਰ ਬਣਦੇ ਨੇ। ਇਹ ਦੇਖੋ, ਐਦਾਂ ਲੱਕੜ ਲਾ ਦਿੰਦੇ ਨੇ ਤੇ ਇਹੀ ਚੀਜ਼ ਘਰਾਂ ਦੇ ਵਿੱਚ ਹੈ। ਇਹ ਵੈਸੇ ਇਹਨਾਂ ਨੇ ਇੱਕ ਛੋਟਾ ਬਣਾਇਆ ਘਰ, ਪਰ ਬਹੁਤ ਸੋਹਣੀ ਚੀਜ਼ ਹੈ। ਅੱਜ ਕੱਲ੍ਹ ਇਹਦਾ ਬਹੁਤ ਰਿਵਾਜ ਚੱਲ ਰਿਹਾ। ਬਾਰਾਂ ਬਾਈ ਬਾਈ ਦਾ, ਇਹ ਵੀ ਦਸ ਹਜ਼ਾਰ ਦਾ। ਇਹ ਕਿੰਨੇ ਦਾ ਲਾਇਆ? ਹਾਂ,
ਰੇਟ ਹੀ ਭੈਣ ਚੋਦ ਤੁਸੀਂ ਲਾਇਆ ਨਹੀਂ ਹੈ।
ਬਹੱਤਰ ਸੌ ਦਾ, ਬਹੱਤਰ ਸੌ ਡਾਲਰ ਦਾ, ਬਹੱਤਰ ਸੌ।
ਹੈ ਸੱਤਰ ਸੌ ਦਾ। ਬੜੀ ਬੜੀ ਪਿਆਰੀ ਲਾਈ ਪਲਾਸਟਿਕ ਵਰਗੀ ਲੱਕੜੀ
ਹੂੰ ਇੱਕ ਆ ਬਣਿਆ ਗਿਆਰਾਂ ਹਜ਼ਾਰ ਦਾ। ਇਹ ਅੰਦਰ ਝੂਲਾ ਲੱਗਾ ਇਹਦੇ, ਇਹਦੇ 'ਚ ਵੀ ਲੱਗਾ ਅੰਦਰ ਝੂਲਾ। ਬਹੁਤ ਸੋਹਣੀ ਚੀਜ਼ ਹੈ ਬਈ। ਅੱਜ ਕੱਲ੍ਹ ਰੈਡੀਮੇਡ ਘਰ ਆ ਗਏ ਨੇ, ਲੋਕੀ ਇਦਾਂ ਹੀ ਰਖਾ ਲੈਂਦੇ ਨੇ। ਲੱਕੜ ਦੇ ਬਣੇ ਬਣਾਏ ਇਦਾਂ ਹੀ ਟਰੱਕ ਤੇ ਛੱਡ ਜਾਂਦੇ ਨੇ, ਪਰ ਬਹੁਤ ਸੋਹਣੀ ਚੀਜ਼ਾਂ। ਇਹ ਸਾਰਾ ਲੱਕੜੀ ਦਾ ਹੀ ਹੈ,
ਬਣਵਾਵੇ। ਇਹਨਾਂ ਦੇ ਬਕਸੇ ਅੱਗੇ ਲਾਈ ਜਾਂਦਾ ਹੈ, ਖਾਲੀ ਬਕਸਾ ਹੈ।
ਬਕਸਾ ਹੀ ਖਾਲੀ। ਹੂੰ, ਕੀ ਲੱਕੜ ਹੀ ਲਾਈ ਸਾਰੀ।
ਲੱਕੜ ਵੀ ਤਿਆਰ ਕਰਨਾ ਨਾ ਅੰਦਰੋਂ ਨਾ, ਜਿਵੇਂ ਦਾ ਤੁਸੀਂ ਕਰਵਾਉਣਾ ਹੈ।
ਹੂੰ
ਸਾਰੇ ਕਨੈਕਸ਼ਨ ਦੇ ਦੇਣੇ ਇਹਨਾਂ ਨੇ, ਹਰੇਕ ਚੀਜ਼ ਦੇ ਦੇਣੀ। ਤਿਆਰ ਕੀਤਾ ਕੋਈ ਨਹੀਂ ਤੁਸੀਂ
ਹੂੰ ਅੰਦਰ ਆਪ ਕਰਾਉਣਾ ਪੈਣਾ ਕੰਮ। ਬਾਕੀ ਇਹਨਾਂ ਨੇ ਬਾਹਰ ਇੱਕ ਬਾਕਸ ਬਣਾ ਕੇ ਤਿਆਰ ਕੀਤਾ ਇਹਨਾਂ ਨੇ, ਉਹ ਗੱਡੀ ਖੜੀ ਕਰਨ ਵਾਸਤੇ ਸਾਹਮਣੇ।
ਆਪਣੀ ਮਰਜ਼ੀ ਦਾ।
ਆਵਾ ਪਾਪਾ।
ਹੂੰ।
ਪਾਪਾ ਯਾਨ।
ਉੱਥੇ ਉਹਨਾਂ ਅੰਕਲ ਕੋਲ ਹੈਗੀ ਸੀ ਕਿੱਥੇ।